ਬੋਲੇ ਸੋ ਨਿਹਾਲ। ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਜਿਹੜੇ ਇੱਥੇ ਨਿਰੰਤਰ ਸੇਵਾ ਕਰ ਰਹੇ ਆ, ਤੇ ਉਹਨਾਂ ਦੇ ਜੇਹੜੇ ਛੋਟੇ ਉਹਨਾਂ ਦੇ ਵੀਰ ਜੀ ਆ ਬਾਬਾ ਜੀ, ਉਹ ਇੱਥੇ ਪਹੁੰਚੇ ਆ, ਬਾਬਾ ਹਾਕਮ ਸਿੰਘ ਜੀ। ਉਹਨਾਂ ਨਾਲ ਜਿੱਦਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ ਵੀ ਇਸ ਵੇਲੇ ਜਿਹੜਾ ਇੱਥੇ ਰਮਦਾਸ ਦੇ ਵਿੱਚ ਬੰਨ੍ਹ ਤੇ ਸੇਵਾ ਚੱਲ ਰਹੀ ਆ, ਉੱਥੇ ਕਿਹੜੀ ਚੀਜ਼ ਦੀ ਲੋੜ ਆ, ਵੀ ਜਿਹੜੀ ਸੰਗਤ ਹਜੇ ਦੁਆਬੇ ਦੀ ਸਾਡੀ ਸੰਗਤ ਜਿਹੜੀ ਵੇਟ ਕਰਦੀ ਆ ਵੀ ਜਦੋਂ ਸਾਨੂੰ ਇੱਧਰੋਂ ਕਾਲ ਜਾਵੇ ਤੇ ਅਸੀਂ ਉਹ ਚੀਜ਼ਾਂ ਲੈ ਕੇ ਉਹਨਾਂ ਬੰਨ੍ਹਾਂ ਨੂੰ ਮਜ਼ਬੂਤੀ ਕਰਨ ਲਈ ਉੱਥੇ ਪਹੁੰਚੀਏ। ਤੇ ਬਾਬਾ ਜੀ ਦੇ ਨਾਲ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੁਣ ਪਾਣੀ ਤੇ ਘਟ ਗਿਆ ਪੰਜਾਬ ਦੇ ਅੰਦਰ, ਪਾਣੀ ਦਾ ਪੱਧਰ ਘਟ ਗਿਆ, ਪਰ ਲੋਕਾਂ ਦੀਆਂ ਜਿਹੜੀਆਂ ਇਲਾਕੇ ਦੀਆਂ, ਪੰਜਾਬ ਦਾ ਜਿਹੜੀਆਂ ਮੁਸ਼ਕਲਾਂ ਜਾਂ ਪੰਜਾਬ ਦਾ ਖਤਰਾ ਅਜੇ ਜਿਉਂ ਦਾ ਤਿਉਂ ਹੀ ਆ। ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਘਟ ਚੁੱਕਾ ਵਾ, ਪਰ ਪੰਜਾਬ ਜਿਹੜਾ ਖਤਰੇ ਦੇ ਨਿਸ਼ਾਨ ਦੇ ਉੱਪਰ ਅੱਜ ਵੀ ਆ। ਪੰਜਾਬ ਦਾ ਖਤਰਾ ਨਹੀਂ ਟਲਿਆ, ਪੰਜਾਬ ਦਾ ਪਾਣੀ ਦਾ ਪੱਧਰ ਘਟਿਆ, ਪੰਜਾਬ ਦੀਆਂ ਮੁਸ਼ਕਲਾਂ ਜਿਉਂ ਦੀਆਂ ਤਿਉਂ। ਆਪਾਂ ਇਸ ਤਰ੍ਹਾਂ ਜੋ ਪੰਜਾਬ ਦੇ ਸਾਡੇ ਲੋਕ ਜਜ਼ਬਾਤੀ ਲੋਕ ਆ, ਅਸੀਂ ਜਦੋਂ ਪਾਣੀ ਜ਼ਿਆਦਾ ਆਇਆ ਸੀ ਉਦੋਂ ਅਸੀਂ ਪੰਜਾਬ ਦੇ ਲੋਕਾਂ ਤੋਂ ਜਾਨ ਵਾਰਨ ਵਾਸਤੇ ਤਿਆਰ ਸਾਂ, ਪਰ ਅੱਜ ਅਸੀਂ ਜਿਹੜੇ ਇਲਾਕੇ 'ਚ ਵਸਦੇ ਲੋਕ ਆ ਜਾਂ ਦੁਨੀਆ 'ਚ ਵਸਦੇ ਲੋਕ ਆ, ਜੋ ਪੰਜਾਬੀਆਂ ਨੂੰ ਪਿਆਰ ਕਰਨ ਵਾਲੇ ਆ, ਅਸੀਂ ਇਹ ਸਮਝ ਕੇ ਮਨ ਆਪਣੇ ਨੂੰ ਸਮਝਾ ਕੇ ਬਹਿ ਗਏ ਆ, ਜਿਵੇਂ ਸਾਨੂੰ ਲੱਗਦਾ ਵੀ ਹੁਣ ਪੰਜਾਬ ਦੇ ਵਿੱਚ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਕੁਝ ਅਫਵਾਹਾਂ ਇਸ ਤਰ੍ਹਾਂ ਦੀਆਂ ਫੈਲਾਈਆਂ ਜਾਂਦੀਆਂ, ਕੁਝ ਐਂ ਆਪਣੇ ਆਪ ਨੂੰ ਜੋ ਸਮਝ ਪਾਉਣਾ ਚਾਹੁੰਦੇ ਆ ਕੁਝ ਲੋਕ ਵੀ ਜਿਸ ਤਰ੍ਹਾਂ ਪੰਜਾਬ ਨੂੰ ਹੁਣ ਖਤਰੇ ਚੋਂ ਬਾਹਰ ਨਿਕਲ ਗਿਆ ਪੰਜਾਬ, ਹੁਣ ਪੰਜਾਬ ਨੂੰ ਕੋਈ ਹੈਲਪ ਦੀ ਲੋੜ ਨਹੀਂ, ਕੋਈ ਮਦਦ ਦੀ ਲੋੜ ਨਹੀਂ। ਓ ਭਰਾਓ, ਤੁਸੀਂ ਮਦਦ ਕਿਹਦੀ ਕਰਨੀ ਆ? ਤੁਸੀਂ ਕੋਈ ਗਰੀਬਾਂ ਦੀ ਮਦਦ ਨਹੀਂ ਕਰ ਰਹੇ। ਉਹ ਰਾਜੇ ਲੋਕ ਸੀ ਜਿਹੜੇ ਕੋਈ 100 ਕਿੱਲੇ ਦਾ, ਕੋਈ 50 ਕਿੱਲੇ ਦਾ, ਕੋਈ 20 ਕਿੱਲਿਆਂ ਦਾ ਮਾਲਕ ਸੀ। ਕੁਦਰਤ ਨੇ ਕੋਈ ਮੁਸ਼ਕਲ, ਕੋਈ ਉਸ ਮਾਲਕ ਦਾ ਜਿਹੜਾ ਸਮਾਂ ਸੀ, ਵੇਲਾ ਘੜੀ ਸੀ, ਉਹਨਾਂ ਲੋਕਾਂ ਤੇ, ਇਹਨਾਂ ਪਰਿਵਾਰਾਂ ਤੇ ਜਿਹੜਾ ਇਹ ਕਹਿਰ ਟੁੱਟਿਆ ਅਚਾਨਕ, ਅਚਨਚੇਤ, ਕੋਈ ਪ੍ਰੀ ਪਲੈਨਿੰਗ ਆ ਵੀ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਆਹ ਕੁਝ ਵਾਪਰ ਜਾਣਾ। ਬਰਸਾਤ ਹਰ ਸਾਲ ਹੁੰਦੀ, ਹਰ ਸਾਲ ਦਰਿਆਵਾਂ 'ਚ ਪਾਣੀ ਆਉਂਦਾ, ਲੋਕਾਂ ਨੇ ਸੋਚਿਆ ਨਹੀਂ ਵੀ ਸਾਨੂੰ ਇੱਥੋਂ ਤੱਕ ਸਾਡੇ ਨਾਲ ਆਹ ਵੀ ਵਾਪਰ ਜੂਗਾ। ਲੋਕ ਜਿਹੜੇ ਸੀ ਉਹ ਬੇਫਿਕਰ ਹੋ ਕੇ ਆਪਣੀ ਜ਼ਿੰਦਗੀ ਜੀ ਰਹੇ ਸੀ, ਆਪਣੇ ਕੰਮਾਂ 'ਚ ਮਸਤ ਸਨ, ਆਪਣੇ ਕੰਮਾਂ 'ਚ ਧਿਆਨ ਦਿੰਦੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸਾਨੂੰ ਰਾਤੋਂ ਰਾਤ ਕੀ ਬਣ ਜਾਣਾ ਸਾਡੇ ਨਾਲ। ਰਾਤੋਂ ਰਾਤ ਉਹਨਾਂ ਦੇ ਹਾਲਾਤ ਜਿਹੜੇ ਉਹ ਰਾਜਿਆਂ ਤੋਂ ਫਕੀਰ ਬਣ ਗਏ ਲੋਕ। ਇਹ ਗਰੀਬ ਨਹੀਂ ਸੀਗੇ, ਰਾਜੇ ਸੀ ਸਾਰੇ ਹੀ। ਆਪਣੇ ਆਪਣੇ ਘਰਾਂ ਦੇ ਵਿੱਚ ਮਾਲਕ ਦਾ, ਪਰਮੇਸ਼ਰ ਦਾ ਦਿੱਤਾ ਇਹਨਾਂ ਕੋਲ ਬਹੁਤ ਸੀ। ਤੇ ਵੱਡੇ ਹੌਸਲੇ ਅੱਜ ਵੀ ਇਹਨਾਂ ਕਿਸਾਨਾਂ ਦੇ, ਇਹਨਾਂ ਪਰਿਵਾਰਾਂ ਦੇ ਆ, ਜਿਹੜੇ ਲੋਕ ਜਿਨ੍ਹਾਂ ਨੇ ਇਹ ਦੁੱਖ ਹੰਢਾਇਆ ਤੇ ਅੱਜ ਵੀ ਉਹ ਚੜ੍ਹਦੀ ਕਲਾ ਵਿੱਚ ਆ, ਕੋਈ ਐਸੀ ਗੱਲ ਨਹੀਂ ਕਿ। ਪਰ ਜੇ ਆਪਾਂ ਇਹਨਾਂ ਦੀ ਸੇਵਾ ਕਰਨੀ ਚਾਹੁੰਦੇ ਆ ਜਾਂ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਆ ਤੇ ਇਹ ਗੱਲ ਯਾਦ ਰੱਖਿਓ, ਪੰਜਾਬ ਦਾ ਖਤਰਾ ਜਿਉਂ ਦਾ ਤਿਉਂ, ਪੰਜਾਬ ਦੀਆਂ ਮੁਸ਼ਕਲਾਂ ਜਿਵੇਂ ਦੀਆਂ ਤਿਵੇਂ। ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਜ਼ਰੂਰ ਘਟਿਆ ਵਾ, ਪਰ ਪੰਜਾਬ ਦੀਆਂ ਮੁਸ਼ਕਲਾਂ ਅੱਜ ਵੀ ਸੇਮ ਹੀ ਆ, ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਸਾਡੇ ਭਰਾਵਾਂ ਨੇ, ਸਾਡੇ ਪੰਜਾਬੀਆਂ ਨੇ ਕੁਝ ਦਿਨ ਪਹਿਲਾਂ ਕੀਤਾ। ਪਾਣੀ ਪੰਜਾਬ ਵਿੱਚ ਅੱਜ ਆ ਜਾਵੇ, ਪਾਣੀ ਪੰਜਾਬ ਵਿੱਚ 10 ਮਹੀਨੇ ਬਾਅਦ ਆ ਜਾਵੇ, ਪੰਜਾਬ ਵਿੱਚ ਪਾਣੀ 2 ਸਾਲ ਬਾਅਦ ਆ ਜਾਵੇ, ਜੋ ਪੰਜਾਬ ਨੇ ਅੱਜ ਸੰਤਾਪ ਹੰਢਾਇਆ, ਸੇਮ ਉਸ ਦਿਨ ਜਿਸ ਦਿਨ ਪਾਣੀ ਆਉਣ ਤੋਂ ਬਾਅਦ ਆ ਸੇਮ ਮੁਸ਼ਕਲਾਂ, ਸੇਮ ਦੁੱਖ, ਸੇਮ ਪਰੇਸ਼ਾਨੀਆਂ ایہہ ਸਾਨੂੰ ਉਸ ਦਿਨ وی ایہناں چیزاں دا سامنا کرنا پؤگا۔ جیہڑیاں چیزاں جیہڑیاں اج جیہڑیاں اسیں مشکلاں چوں نکلے آں، مشکلاں چوں نکلے نہیں، آپاں بریک کہہ سکدے آں۔ ایہہ بریک پیریڈ آ۔ مشکل آئی تے بریک آ گئی، ایہہ مشکل فیر آ سکدی دوبارہ۔ ایہہ کدوں آ جاوے، ایہدا کوئی بھروسہ نہیں، ایہدا بھروسہ تے کچھ نہیں گا۔ اسیں تے ایہی گل کہہ سکدے آں سنگت نوں، ایہہ مشکل تے یا پرمیشر نوں پتا یا سرکار نوں پتا۔ سرکار کول سیٹلائٹ آ، اوہناں نوں پتا لگدا کنا مینہ پینا، کتھے مینہ پینا۔
اوہ تے جی بمب ای ہن اتے پھوڑ دیندے، مینہ دا نہیں پتا لگدا۔
کہن دا میرا بھاو یا سرکار نوں پتا یا پرماتما نوں پتا، سانوں جیہڑے پنڈاں چ وسدے لوک آ، پنجاب دے لوک، ایہناں نوں نہیں پتا کدوں ساڈے تے کیہڑی مشکل آ جانی آ۔ مالک دے چرناں چ ارداس کردے آں سنگت ولوں، سنگت وی ارداس کردی اے، مالک پنجاب نوں خوشیاں کھیڑیاں دے نال جیویں پہلاں وسدا سی پنجاب، ساڈا پنجاب اس طرح ای وسدا رہوے، چڑھدی کلا وچ رہوے۔ پنجابی چڑھدی کلا وچ ہن۔ پنجابی اج وی، پنجابیاں دا حوصلہ، پنجاب دے لوکاں دا حوصلہ جیہڑا، اوہدے چ کوئی فرق نہیں گا۔ پنجابیاں دی دلیری وچ، پنجابی جیہڑے مشکلاں پنجابیاں نوں اج پہلے دن نہیں آئیاں۔ پنجابیاں نوں مشکلاں جدوں جمے پنجابی، جنیاں پیڑھیاں بیت گئیاں پنجابیاں دیاں، جیہڑیاں آؤنیاں وا، اوہ وی پیڑھیاں جیہڑیاں ایہہ مشکلاں نوں سامنا کردیاں رہن گیاں تے کرن واسطے پنجابی تیار بر تیار آ۔ مشکل دا ناں بدلدا وا۔ پنجابیاں نے ساریاں مشکلاں اپنے پنڈے تے ہنڈائیاں، ساڈے وڈیاں نے وی ہنڈائیاں، اسیں وی ہنڈا رہے آں، ساڈے بچے وی ہنڈاؤن گے۔ ایہہ تے مالک ای مہر کرے، کدوں اوہ ٹائم آؤگا جدوں ساڈے ویر جیہڑے ایہناں مشکلاں توں جیہڑا راحت پاؤن گے۔ مالک دے چرناں چ ارداس کردے، مالکا، ایہہ تہاڈا اپنا ساجیا پنتھ آ، تہاڈا اپنا پنجاب آ، کلگیاں والے دا جیہڑا ایہہ ساجیا پنتھ آ، نرالا پنتھ آ، باجاں والے دی اپنی فوج آ، گروآں پیراں تے شہیداں دی دھرتی آ ایہہ، جیہدے تے پراتن تے ورتمان شہیداں دا چپے چپے تے خون ڈلھیا۔ ایہہ جیہڑی دھرتی آ، ایہنوں اسیں ہمیشہ آباد دیکھنا چاہندے آں، چڑھدی کلا چ دیکھنا چاہندے آں۔ ساڈی جیہڑی سوچ سارے پنجابیاں دی سوچ آ، سارے پنجاب نوں پیار کرن والیاں دی سوچ آ۔ ایسے لئی اسیں جیہڑا علاقے دے وچ، پورے پنجاب دے وچ، اک پنڈ چ نہیں، اک ضلعے چ نہیں، سارے پنجاب دے وچ اسیں جیہڑے اپنے کسان بھراواں نال، جیہڑے لوڑوند، جنہاں نوں ایہہ مشکلاں آئیاں، اوہناں دے نال اسیں کھڑے آں۔ جیہڑے بنھ ٹٹ چکے آ، اک بنھ جیہڑے ہیگے آ، اوتھے زیادہ خطرہ منڈراؤندا وی ایہہ بنھ ٹٹ کے کدوں وی نقصان کر سکدے آ۔ جیہڑے زیادہ خطرے دے ٹارگٹ تے ہون گے، اوہناں نوں کنکریٹ دے کراں گے۔ جیہڑے اس توں گھٹ ہون گے، اوہناں نوں پتھر دے بنھاں نوں پتھر دے نال مضبوط کراں گے۔ تیسرا جیہڑا ہیگا، بنھاں نوں اچا کراں گے، اچیاں کراں گے ایہناں نوں۔ اس توں بعد آ زمیناں پدھریاں کراں گے، جیہڑے ساڈے بھراواں دیاں اچیاں نیویاں ہو گئیاں، جتھے ریت پے گئی آ، جتھے ٹوئے پے گئے، اوہناں نوں پدھرا کراں گے۔ جیہڑے بور خراب ہو گئے، بور وی کراواں گے۔ جیہڑے گھر نقصانے گئے، اوہ گھراں نوں دوبارہ اوہناں نوں تیار کراں گے۔ اسیں اپنے بھراواں دے نال کھڑے آں۔ جد تک بھرا ساڈے پیراں سر تے نہیں کھڑے ہوندے، ایہناں دے پریواراں دے اتے چہریاں تے خوشیاں تے رونقاں واپس مڑ کے نہیں آؤندیاں، اسیں ایہناں بھراواں دا اونی دیر تک ضرور ساتھ دیواں گے۔ اسیں بھرا اس طرح لاوارث نہیں چھڈاں گے اپنے۔ ایہہ بھرا وی اس طرح نہ سوچن وی سانوں ایہہ نہیں کہ تھوڑے دن ایہہ مشکل آئی تے ہن سارے گیڑا گوڑا مار کے ویڈیو بنا کے لے گئے آ، مڑ کے اسیں ایتھے اکلے رہ جاواں گے، ساڈی کسے نے بات نہیں پچھنی، جیویں پہلاں ہوندا رہیا۔ پر اس وار اس طرح نہیں ہوؤگا۔ اک لوک لہر آ، ਇਹ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਜਿੰਨੇ ਪੰਜਾਬੀ ਵਸਦੇ ਆ, ਪੰਜਾਬੀਆਂ ਨੂੰ ਪਿਆਰ ਕਰਨ ਵਾਲੇ, ਇਸ ਧਰਤੀ ਨੂੰ ਪਿਆਰ ਕਰਨ ਵਾਲੇ, ਇਸ ਦੁੱਖ ਤੋਂ ਬਾਹਰ ਕਰਕੇ ਹੀ ਸਾਹ ਲੈਣਗੇ ਤੇ ਫਿਰ ਹੀ ਆਰਾਮ ਕਰਨਗੇ। ਇਹੀ ਸਾਡੇ ਦੇਸ਼ ਦੇ ਲੋਕਾਂ ਨੂੰ, ਵਿਦੇਸ਼ ਵਸਦੇ ਲੋਕਾਂ ਨੂੰ ਅਪੀਲ ਆ ਕਿ ਤੁਸੀਂ ਜਿਹੜੀਆਂ ਰਸਤਾਂ ਬਸਤਾਂ ਜੋ ਭੇਜਦੇ ਹੋ, ਉਹ ਇਲਾਕੇ ਦੀਆਂ ਲੋੜਾਂ ਨੂੰ ਪਹਿਲਾਂ ਸਮਝ ਲਓ, ਫਿਰ ਉਸ ਤੋਂ ਬਾਅਦ ਭੇਜਿਓ। ਦਾਨ ਕਰਨ ਵਾਲੇ ਵੀਰੋ, ਤੁਹਾਡਾ ਧੰਨਵਾਦ। ਧਾਰਮਿਕ ਸੰਸਥਾਵਾਂ ਦਾ, ਸਮਾਜਿਕ ਜਥੇਬੰਦੀਆਂ ਦਾ, ਜਿੰਨੀਆਂ ਵੀ ਸੰਸਥਾਵਾਂ ਨੇ ਦਿਨ ਰਾਤ ਇੱਕ ਕਰਕੇ ਜੋ ਆਪਣੇ ਭਰਾਵਾਂ ਦਾ ਸਾਥ ਦਿੱਤਾ, ਬਾਂਹ ਫੜੀ ਹੈ ਦੁੱਖ ਦੀ ਘੜੀ ਦੇ ਵਿੱਚ, ਉਹਦੇ ਵਿੱਚ ਕਿਸੇ ਨੇ ਵੀ ਕੋਈ ਕਸਰ ਬਾਕੀ ਨਹੀਂ ਛੱਡੀ। ਜਿਹੜੇ ਪੰਜਾਬ ਨੂੰ ਪਿਆਰ ਕਰਦੇ ਸੀ, ਉਹਨਾਂ ਨੇ ਆਪਣਾ ਦਿਨ ਰਾਤ ਮਿਹਨਤ ਕਰਕੇ ਪੰਜਾਬ ਲਈ ਜਿਹੜਾ ਕੰਮ ਕੀਤਾ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੇ। ਜਿਹੜੇ ਪੰਜਾਬ ਦੇ ਨੌਜਵਾਨ ਵਧਾਈ ਦੇ ਪਾਤਰ, ਜਿਨ੍ਹਾਂ ਨੇ ਇੱਕ ਇਤਿਹਾਸ ਰਚਿਆ ਦੁਨੀਆ ਦੇ ਸਾਹਮਣੇ। ਸਾਡੇ ਲੰਮੇ ਟਾਈਮ ਤੋਂ ਸਾਡੇ ਵਿੱਚ ਕੁਝ ਇਸ ਤਰ੍ਹਾਂ ਦੇ ਲੋਕ ਸੀ ਜਿਨ੍ਹਾਂ ਨੇ ਪੰਜਾਬ ਨੂੰ ਐਸਾ ਬਦਨਾਮ ਕੀਤਾ ਦੁਨੀਆ ਦੇ ਸਾਹਮਣੇ, ਐਸਾ ਸ਼ਰਮਸਾਰ ਕੀਤਾ ਸੀ। ਪੰਜਾਬੀ ਸਾਰੀ ਨਸ਼ੇ 'ਚ ਗਲਤਾਨ ਆ, ਜਿਵੇਂ ਹਰ ਘਰ ਦੇ ਵਿੱਚ ਨਸ਼ਾ ਵੜ ਗਿਆ, ਜਿਵੇਂ ਪੰਜਾਬੀ ਸਾਰੇ ਨਸ਼ੇੜੀ ਹੋ ਗਏ ਆ, ਪੰਜਾਬੀਆਂ ਨੂੰ ਸੁਰਤ ਹੀ ਨਹੀਂ, ਰਾਤ ਦਿਨ ਉਹ ਗਲੀਆਂ 'ਚ ਘੁੰਮਦੇ ਫਿਰਦੇ ਆ, ਜਾਂ ਪੰਜਾਬੀ ਕਿਸੇ ਕੰਮ ਦੇ ਨਹੀਂ ਰਹੇ। ਪੰਜਾਬੀਆਂ ਨੇ ਜੋ ਆਪਣੇ ਤੇ ਲੱਗਾ ਦਾਗ ਸੀ ਲੰਮੇ ਟਾਈਮ ਦਾ, ਜਿਹੜਾ ਪ੍ਰੀ ਪਲੈਨਿੰਗ ਦਾਗ ਲਾਇਆ ਸੀ ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ, ਪੰਜਾਬੀ ਨੌਜਵਾਨਾਂ ਨੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਪੂਰੀ ਦੁਨੀਆ ਨੂੰ ਸ਼ੀਸ਼ਾ ਦਿਖਾ ਦਿੱਤਾ। ਪੰਜਾਬੀ ਚੜ੍ਹਦੀ ਕਲਾ 'ਚ ਨੌਜਵਾਨ, ਪੰਜਾਬੀ ਆਪਣੇ ਪੰਜਾਬ ਨੂੰ ਲਵਾਰਸ ਨਹੀਂ ਛੱਡਦੇ, ਪੰਜਾਬੀ ਆਪਣੇ ਨੌਜਵਾਨ ਆਪਣੇ ਪੰਜਾਬ ਨੂੰ ਨਹੀਂ ਭੁੱਲੇ, ਆਪਣੇ ਵਿਰਸੇ ਨੂੰ ਨਹੀਂ ਭੁੱਲੇ। ਤੇ ਪੰਜਾਬੀ ਨੌਜਵਾਨ ਆਪਣੇ ਪੰਜਾਬ ਦੇ ਵਿਰਸੇ ਨੂੰ ਤੇ ਆਪਣੇ ਸੱਭਿਆਚਾਰ ਨੂੰ, ਆਪਣੇ ਭਰਾਵਾਂ ਦੀ ਦੇਖ ਰੇਖ ਤੇ ਉਹਨਾਂ ਦੀ ਜਿਹੜੀ ਸੇਵਾ ਸੰਭਾਲ ਆ, ਉਹ ਕਿਵੇਂ ਕਰਨੀ, ਸਾਰੀ ਕੁਝ ਚੰਗੀ ਤਰ੍ਹਾਂ ਜਾਣਦੇ ਆ ਤੇ ਸਮਝਦੇ ਆ। ਤੇ ਇਹਨਾਂ ਨੇ ਉਹੀ ਅਹਿਮ ਰੋਲ ਅਦਾ ਕਰਕੇ ਆਪਾਂ ਨੂੰ ਆਪਣੇ ਸਾਹਮਣੇ ਦਿਖਾਇਆ। ਸਾਡੇ ਪੰਜਾਬੀ ਜਿਹੜੇ ਆ, ਭਾਵੇਂ ਉਹ ਕਿਸੇ ਵੀ ਜਗ੍ਹਾ ਤੇ ਰਹਿੰਦੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ, ਚਾਹੇ ਆਰਮੀ 'ਚ ਹੋਣ, ਪੁਲਿਸ 'ਚ ਹੋਣ, ਟੀਚਰ ਹੋਣ, ਚਾਹੇ ਡਾਕਟਰ ਹੋਣ, ਇੰਜੀਨੀਅਰ ਹੋਣ, ਕਿਸੇ ਵੀ ਜਗ੍ਹਾ ਤੇ ਜਿਹੜਾ ਨੌਜਵਾਨ ਸੀ, ਉਹ ਪੰਜਾਬ ਦੇ ਨਾਲ ਜਿਹੜਾ ਉਹਦਾ ਦਿਲ ਜੁੜਿਆ ਸੀ, ਉਹਦੀ ਸੋਚ ਜੁੜੀ ਸੀ, ਉਹਨੇ ਕਿਸੇ ਵੀ ਸੰਸਥਾ ਵਿੱਚ ਜੁੜਿਆ ਸੀ, ਚਾਹੇ ਉਹ ਧਾਰਮਿਕ ਸੰਸਥਾ ਸੀ, ਚਾਹੇ ਸਮਾਜਿਕ ਸੰਸਥਾ ਸੀ, ਜਿੰਨੀਆਂ ਸੰਸਥਾਵਾਂ ਦੇ ਵਿੱਚ ਜੁੜੇ ਸੀ ਪੰਜਾਬੀ ਨੌਜਵਾਨ, ਸਾਰਿਆਂ ਨੇ ਦਿਲ ਖੋਲ੍ਹ ਕੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਭਰਾਵਾਂ ਦੀ ਸੇਵਾ ਕੀਤੀ ਹੈ ਤੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਦਾ ਸਾਥ ਦਿੱਤਾ। ਉਹਨਾਂ ਨੂੰ ਐ ਨਹੀਂ ਮਹਿਸੂਸ ਹੋਣ ਦਿੱਤਾ ਵੀ ਤੁਸੀਂ ਇਕੱਲੇ ਆ। ਉਹਨਾਂ ਦੇ ਦੁੱਖ ਦੇ ਵਿੱਚ ਉਹਨਾਂ ਤੋਂ ਅੱਗੇ ਹੋ ਕੇ ਉਹਨਾਂ ਦੀ ਮਦਦ ਕੀਤੀ ਹੈ, ਜਿਹੜੀ ਇੱਕ ਸ਼ਲਾਘਾਯੋਗ ਤੇ ਇੱਕ ਇਤਿਹਾਸਕ ਗੱਲ ਆ। ਤੇ ਇਤਿਹਾਸਕ ਇਹ ਪਲ ਸੀ ਜਿਹੜੇ ਸਾਡੇ ਵਾਸਤੇ ਜਿਹੜੇ ਸੁਨਹਿਰੀ ਅੱਖਰਾਂ 'ਚ ਲਿਖੇ ਜਾਣਗੇ, ਜਿਹੜੇ ਕਿਤੇ ਨਹੀਂ ਭੁਲਾਏ ਜਾ ਸਕਦੇ, ਜਿਹੜੀ ਨੌਜਵਾਨਾਂ ਦੀ ਸੇਵਾ ਤੇ ਨੌਜਵਾਨਾਂ ਦਾ ਅੱਗੇ ਆ ਕੇ ਆਪਣੇ ਪੰਜਾਬ ਦੇ ਲੋਕਾਂ ਦਾ ਸਾਥ ਦੇਣਾ ਤੇ ਪੰਜਾਬ ਦੇ ਲੋਕਾਂ ਨੂੰ ਬਚਾਉਣਾ।
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।